ਕੋਈ ਵੀ ਪਤੀ ਪਤਨੀ ਆਪਣਾ ਜੀਵਨ ਸਫਲ ਬਣਾਉਣਾ ਚਾਹੁੰਦੇ ਆ, ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਲੈਣਾ ਚਾਹੁੰਦੇ ਆ, ਤਾਂ ਆਪਣੇ ਪਤੀ ਤੇ ਪਤਨੀ ਦੋਹੇ ਆਪਣੀਆਂ ਆਦਤਾਂ ਬਦਲਣ ਦੀ ਬਜਾਏ ਉਸੇ ਤਰ੍ਹਾਂ ਦੀਆਂ ਆਦਤਾਂ ਸਵੀਕਾਰ ਕਰ ਲੈਣੀਆਂ ਚਾਹੀਦੀਆਂ ਉਹਨਾਂ ਦੋਨਾਂ ਜਣਿਆਂ ਨੂੰ। ਕਿਉਂਕਿ ਕੋਈ ਵੀ ਇਨਸਾਨ ਹੈ, ਬੱਚੇ ਹੁੰਦੇ ਹੋਏ ਤਾਂ ਉਹਨਾਂ ਦੀਆਂ ਆਦਤਾਂ ਬਦਲੀਆਂ ਜਾ ਸਕਦੀਆਂ, ਪਰ ਜਦੋਂ ਉਹ ਵਿਆਹੇ ਜਾਂਦੇ, ਉਹਨਾਂ ਦੀਆਂ ਆਦਤਾਂ ਬਦਲਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਇਸ ਲਈ ਉਦਾਹਰਨ ਦੀ ਤੌਰ 'ਤੇ ਇੱਕ ਦਰੱਖਤ ਲੈ ਲਓ, ਭਾਵੇਂ ਨਿੰਮ ਦਾ ਬੂਟਾ ਲੈ ਲਓ, ਕੋਈ ਵੀ ਰੁੱਖ ਲੈ ਲਓ। ਉਸ ਰੁੱਖ ਦਾ ਜਦੋਂ ਤੁਸੀਂ ਬੀਜ ਲਾਓਗੇ, ਉਹ ਛੋਟਾ ਜਿਹਾ ਹੋਊਗਾ, ਉਹਨੂੰ ਤੁਸੀਂ ਪੁੱਟ ਵੀ ਸਕਦੇ ਹੋ, ਉਹਨੂੰ ਹੋਰ ਥਾਂ 'ਤੇ ਵੀ ਲਾ ਸਕਦੇ ਆ। ਪਰ ਹੌਲੀ ਹੌਲੀ ਜਦੋਂ ਉਹ ਰੁੱਖ ਬਣ ਜੂਗਾ, ਉਹਨੂੰ ਤੁਸੀਂ ਪੱਟ ਨਹੀਂ ਸਕਦੇ। ਇਸ ਲਈ ਤੁਸੀਂ ਉਹਨਾਂ ਦੀਆਂ ਆਦਤਾਂ ਨਹੀਂ ਬਦਲ ਸਕਦੇ। ਇਸ ਲਈ ਉਹਨਾਂ ਆਦਤਾਂ ਨੂੰ ਨਾ ਬਦਲੋ। ਕਹਿੰਦੇ ਹੁੰਦੇ ਆ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਜੀ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹ ਜਿਹੜੀਆਂ ਆਦਤਾਂ ਹੁੰਦੀਆਂ, ਨਹੀਂ ਜਾਂਦੀਆਂ ਹੁੰਦੀਆਂ। ਉਸੇ ਤਰ੍ਹਾਂ ਸਵੀਕਾਰ ਕਰੋ ਅਤੇ ਆਪਣਾ ਜੀਵਨ ਚੜ੍ਹਦੀ ਕਲਾ 'ਚ ਕਰੋ ਅਤੇ ਆਪਣੇ ਜੀਵਨ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ ਵਿੱਚ ਰੱਖੋ ਅਤੇ ਬੁਲੰਦੀਆਂ 'ਤੇ ਪਹੁੰਚੋ। Hard work is the key of success. ਮਿਹਨਤ ਸਫਲਤਾ ਦੀ ਕੁੰਜੀ ਆ।